ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇਸ ਵਕਤ ਖੜੇ ਆ ਪਿੰਡ ਭਲਾਈਆਣੇ, ਜਿੱਥੋਂ ਦੀ ਕਿ ਇੱਕ ਰਾਤ ਦੀ ਵੀਡੀਓ ਵਾਇਰਲ ਹੋਈ ਜਾਂਦੀ ਆ ਵੀ ਆਂਡਿਆਂ ਦੇ ਬੰਦੇ ਨੇ ਇੱਕ ਨੇ ਪੈਸੇ ਨਹੀਂ ਦਿੱਤੇ। ਸੋ ਆਪਣੇ ਸਾਰੇ ਬੰਦੇ ਮੌਜੂਦ ਹੈ। ਇਹ ਬਾਈ ਹਨਾ ਜਿਹੜੇ ਆਂਡੇ ਲੈ ਕੇ ਗਏ ਸੀਗੇ, ਇਹ ਬਾਈ ਹੈ ਜੀਹਤੋਂ ਆਂਡੇ ਲਏ ਸੀ, ਇੱਥੇ ਅ, ਰ- ਕੰਮ ਕਰਦੇ ਆ, ਤੇ ਇਹ ਬਾਈ ਜੀ ਦੀ ਇਹ ਸਟਾਲ ਹੈਗੀ। ਤਾਂ ਆਪਾਂ ਗੱਲਬਾਤ ਕਰਦੇ ਹਾਂ। ਬਾਈ, ਆਪਾਂ ਪਿੰਡ ਭਲਾਈਆਣੇ ਖੜੇ ਆ।
ਹਾਂਜੀ, ਪਿੰਡ ਭਲਾਈ ਜਾਣਾ ਬਾਈ।
ਤੇ ਉਹ ਜਿਹੜੀ ਸੀਸੀਟੀਵੀ ਦੀ ਫੁਟੇਜ ਵਾਇਰਲ ਹੋ ਰਹੀ ਹੈ, ਉਹ ਇੱਥੋਂ ਦੀ ਹੀ ਹੈ?
ਹਾਂਜੀ, ਇੱਥੋਂ ਦੀ ਹੈ ਬਾਈ ਉਹ। ਉਹ ਰਾਤ ਦੀ ਆਪਣੀ।
ਠੀਕ ਹੈ, ਤੇ ਰਾਤ ਦੀ ਹੈ। ਤੇ ਅਮ, ਬੰਦਾ ਕੰਮ ਕਰਨ ਵਾਲਾ ਕਿਹੜਾ ਸੀਗਾ ਇੱਥੇ ਆ ਸੀਗਾ?
ਕੰਮ ਕਰਨ ਵਾਲਾ ਆਹੀ ਸੀ ਬਾਈ ਆਪਣਾ।
ਅੱਛਾ, ਤੇ ਅ, ਕਦੋਂ ਕੁ ਦੀ ਗੱਲ ਹੈ ਵੀ ਉਹ
हाँ जी।
ਅੱਠ ਸਾਢੇ ਅੱਠ ਵਜੇ,
ਕਿਸ ਕੁ ਟਾਈਮ ਦੀ ਗੱਲ ਹੈ?
और ट्रेन नहीं, सात बज के ग्यारह मिनट।
ਅੱਠ ਕੁ ਵਜੇ ਦੀ।
ਠੀਕ ਹੈ, ਤੁਸੀਂ ਬਾਰਕੋਡ ਦਿੱਤਾ ਸੀਗਾ ਤੇ ਤੁਸੀਂ ਬਾਰਕੋਡ ਉਹ ਹੋਏ ਹੋਏ ਸੀ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ?
हाँ जी। हाँ, कोशिश की थी, दूसरा कनेक्शन फरार हो गई है।
ਤਾਂ ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ ਆਪ ਹੀ ਇੱਥੇ ਪਹੁੰਚ ਗਏ ਸੀਗੇ। ਬਾਈ, ਕੀ ਗੱਲਬਾਤ ਹੋਈ ਹੈਗੀ, ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ।
ਹਾਂਜੀ ਬਾਈ ਜੀ, ਅਸੀਂ ਨਾ ਰਾਤ ਛੇ ਟਰੇ ਆਂਡੇ ਲੈ ਕੇ ਗਏ ਸੀਗੇ ਅਤੇ ਪਹਿਲੇ ਬਾਰਕੋਡ 'ਤੇ ਅਸੀਂ ਸਕੈਨ ਕੀਤੇ, ਹੋਏ ਨਹੀਂ ਉਸ 'ਤੇ।
ਠੀਕ ਹੈ ਬਾਈ।
ਅਤੇ ਉਹ ਮੇਰੇ ਨਾਲ ਜਿਹੜਾ ਮੁੰਡਾ ਸੀਗਾ, ਉਹ ਕਹਿੰਦਾ ਵੀ ਆਪਣੇ ਵੱਲੋਂ ਵੀ ਪੈਸੇ ਹੋ ਗਏ।
ਹਾਂਜੀ।
ਅਤੇ ਅਸੀਂ ਉਹ ਤੋਂ ਬਾਅਦ ਤੁਰ ਗਏ ਅਤੇ ਉਹ ਤੋਂ ਬਾਅਦ ਅਸੀਂ ਜੋ ਜਾ ਵੜੇ ਅਤੇ ਸਾਡੇ ਕੋਲ ਉਹ ਪੈਸੇ ਇਹਨਾਂ ਕੋਲ ਵਾਪਸ ਨਹੀਂ ਆਏ, ਉਹ ਸਾਡੇ ਕੋਲ ਹੀ ਇੱਕੀ ਸੌ ਰੁਪਇਆ ਵਾਪਸ ਆ ਗਿਆ। ਉਹ ਤੋਂ ਬਾਅਦ ਅਸੀਂ ਇੱਥੇ ਵਾਪਸ ਮੁੜ ਆਏ, ਇਹ ਫਾਰਮ ਬੰਦ ਸੀਗਾ ਉਹ ਤੋਂ ਬਾਅਦ।
ਹਾਂਜੀ। ਹਾਂਜੀ।
ਅਤੇ ਅਸੀਂ ਬੋਰਡ ਤੋਂ ਬਾਈ ਦਾ ਨੰਬਰ ਪੜ੍ਹ ਕੇ ਲਾਇਆ ਅਤੇ ਬਾਈ ਜੀ ਕਹਿੰਦੇ ਵੀ ਚਲੋ ਹੁਣ ਤਾਂ ਅਸੀਂ ਵੀਡੀਓ ਪਾਤੀ ਤੁਹਾਡੀ ਅਤੇ ਤੁਸੀਂ ਮੰਨ ਲਓ ਸੁਬਾਹ ਗੱਲ ਕਰ ਲਿਓ। ਅਤੇ ਫਿਰ ਅਸੀਂ ਕਿਹਾ ਵੀ ਗੁਰਚਰਨ ਸਿੰਘ ਸਰਪੰਚ ਸਾਹਿਬ ਨਾਲ ਗੱਲ ਕਰਾ ਦਿੰਦੇ ਹਾਂ। ਵੀ ਬਾਈ ਕਹਿੰਦਾ ਤੁਸੀਂ ਕਰਾ ਦਿਓ। ਵੀ ਸਰਪੰਚ ਸਾਹਿਬ ਰਾਤ ਪੌਣੇ ਕੁ ਦਸ ਵਜੇ ਸੁੱਤੇ ਪਏ ਸੀਗੇ, ਉਹ ਉੱਠੇ ਨਹੀਂ, ਉਹ ਕਹਿੰਦੇ ਸੁਬਾਹ ਗੱਲ ਕਰ ਲਾਂਗੇ। ਫਿਰ ਅਸੀਂ ਇਹ ਤੋਂ ਬਾਅਦ ਰਾਤ ਤੋਂ ਬਾਅਦ ਫਿਰ ਸੁਬਾਹ ਵੀ ਆਏ ਹਾਂ। ਹੁਣ ਸੁਬਾਹ ਅਸੀਂ ਫਿਰ ਬਾਈ ਕੋਲ ਘਰੇ ਹੀ ਜਾ ਵੜੇ ਸੀਗੇ ਜੀ।
ਅੱਛਾ ਜੀ।
ਅਤੇ ਜਿਹੜੇ ਮੰਨ ਲਓ ਵੀ ਪੈਸੇ ਸਾਡੇ ਕੋਲ ਵਾਪਸ ਆ ਗਏ ਸੀ, ਉਹ ਅਸੀਂ ਪੈਸੇ ਰਾਤ ਹੀ ਦੇਣ ਆਏ ਸੀਗੇ ਅਤੇ ਰਾਤ ਫਿਰ ਮਿਲੇ ਨਹੀਂ, ਉਹ ਹੁਣ ਦਿੰਦੇ ਜੀ।
ਅੱਛਾ, ਵੀ ਜਿਹੜੀ ਇਹ ਗ- ਗੱਲ ਕਹਿ ਰਹੇ ਆ ਵੀ ਮਤਲਬ ਬਹੁਤ ਲੋਕ ਐਂ ਕਹਿੰਦੇ ਵੀ ਯਾਰ ਪੈਸੇ ਦੇਣੇ ਨਹੀਂ ਸੀ, ਉਹਨਾਂ ਨੇ ਭੱਜ ਗਏ, ਵੀ ਤੁਸੀਂ ਕੋਸ਼ਿਸ਼ ਕੀਤੀ, ਤੁਸੀਂ ਕੀ ਕਲੈਰੀਫਿਕੇਸ਼ਨ ਦਿੰਦੇ ਵੀ ਅਸੀਂ ਪੈਸੇ ਦੇਣ ਲੱਗੇ ਸੀਗੇ, ਉਹ ਹੋਏ ਨਹੀਂ, ਹਨਾ?
ਹਾਂਜੀ।
ਇਹੀ ਕਹਿ।
ਨਹੀਂ, ਅਸੀਂ ਪੈਸੇ ਦੇਣ ਲੱਗੇ ਸੀਗੇ ਅਤੇ ਸਾਡੇ ਮੰਨ ਲਓ ਹੋਏ ਨਹੀਂ। ਉਹ ਜਦੋਂ ਅਸੀਂ ਪਹੁੰਚ ਗਏ ਮੰਨ ਲਓ ਬਠਿੰਡੇ, ਉਹ ਸਾਡੇ ਕੋਲੇ ਵਾਪਸ ਹੀ ਆ ਗਏ ਸੀਗੇ ਪੈਸੇ।
ਅੱਛਾ ਜੀ, ਤੇ ਉਹੀ ਜੀ ਕੋਈ ਗੱਲ ਨਹੀਂ ਸੀ ਵੀ ਭੱਜਣ ਵਾਲੀ?
ਹੋਏ ਨਹੀਂ ਸੀਗੇ। ਉਹੋ ਜਿਹੀ ਉਹੋ ਜਿਹੀ ਕੋਈ ਗੱਲ ਨਹੀਂ, ਆਪਣੇ ਕੋਲੇ ਹੀ ਫਾਰਮ ਹੈਗਾ ਲਹਿਰੇ ਬੇਗੇ ਬਾਈ ਜੀ, ਬਲੈਲਰ ਵਾਲਾ, ਇਹੋ ਜਿਹੀ ਕੋਈ ਗੱਲ ਨਹੀਂ।
ਆਪਦਾ ਵੀ ਇਹ ਇਸੇ ਤਰ੍ਹਾਂ ਦਾ ਕੰਮ ਆ ਤੁਹਾਡਾ?
ਇਹ ਸਾਡਾ ਅੰਡੇ ਵਾਲਾ ਨਹੀਂ, ਸਾਡਾ ਮੰਨ ਲਓ ਵੀ ਦੂਜਾ ਆਪਣੇ ਬਲੈਲਰ ਵਾਲਾ ਫਾਰਮ ਹੈ ਜੀ ਲਹਿਰੇ ਬੇਗੇ।
ਠੀਕ ਹੈ, ਤੇ ਹੁਣ ਮਤਲਬ ਪੈਸੇ ਤੁਸੀਂ ਦੇ ਦੇ ਇਹਨਾਂ ਨੂੰ?
ਹਾਂਜੀ ਹਾਂਜੀ, ਹੁਣ ਪੈਸੇ ਦੇਣ ਲੱਗੇ।
ਤੇ
ਬਾਕੀ ਆਪਣੇ ਪਿੰਡ ਦੇ ਬੰਦੇ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਤੇ ਅਮ ਬਾਈ ਹੋ ਗਿਆ ਤੁਹਾਡਾ ਮਤਲਬ ਨਵੇੜਾ ਜੇ ਆਪਾਂ ਕਹਿ ਲਈਏ?
ਹਾਂਜੀ ਹਾਂਜੀ ਬਾਈ, ਬਾਈ ਨੇ ਆਪਦੀ ਗਲਤੀ ਮੰਨ ਲਈ ਜਦੋਂ, ਚਲੋ ਠੀਕ ਆ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ।
ਜੀ ਕਰ ਪੈਸੇ ਆ ਗਏ ਹੁਣ?
ਹਾਂ, ਪੈਸੇ ਆ ਗਏ ਬਾਈ ਉਹਨਾਂ।
ਠੀਕ ਹੈ, ਹੁਣ ਕੋਈ ਰੌਲਾ ਝਗੜਾ ਕੋਈ ਨਹੀਂ ਹੈਗਾ?
ਨਹੀਂ, ਹੁਣ ਹੈ ਨਹੀਂ, ਪਰ ਗਾਂਹ ਤੇ ਸੋਚਣਾ ਚਾਹੀਦਾ ਥੋੜਾ ਜਿਹਾ ਬਾਈ ਯਾਰ ਫਿਰ ਵੀ, ਹਨਾ।
ਠੀਕ ਹੈ, ਤੇ ਇਹ ਬਾਈ ਵੀਡੀਓ ਤੋਂ ਸੇਧ ਵੀ ਲੈਣੀ ਚਾਹੀਦੀ ਹੈ ਨਾ ਸਾਰਿਆਂ ਨੂੰ ਵੀ ਜੇ ਕੋਈ ਇਸ ਤਰ੍ਹਾਂ ਆਪਾਂ ਕਾਹਲੀ ਕਰਦੇ ਪੇਮੈਂਟ ਆਪਾਂ ਦੇ ਦਈਏ, ਦੋ ਮਿੰਟਾਂ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਤੇ ਹਜ਼ਾਰ ਦੋ ਹਜ਼ਾਰ ਨਾਲ ਵੀ ਕੋਈ ਫਰਕ ਨਹੀਂ ਪੈਂਦਾ।
ਹਾਂ,
ਕਾਹਲੀ ਹੋ ਜਾਂਦੀ ਹੈ, ਮੁੜ ਕੇ ਨਾ ਗੱਲਾਂ ਐ ਹੋ ਜਾਂਦੀਆਂ ਵੀ ਯਾਰ ਪਤਾ ਨਹੀਂ ਖੌਰੇ ਦਿਮਾਗ 'ਚ ਕੀ ਗੱਲ ਸੀ, ਹਨਾ। ਚਲੋ ਬਾਈ ਯਾਰ ਕਹਿੰਦੀ ਵੱਡੀ ਗੱਲ ਮੈਂ ਮੰਨਦਾ ਨਾ ਵੀ ਬਾਈ ਵਰਗੇ ਪਹੁੰਚੇ ਆ, ਕਿਉਂਕਿ ਨਹੀਂ।
ਚਲ ਗਲਤੀ ਤਾਂ ਮੰਨੀ ਨਾ ਬਾਈ ਆਪਦੀ, ਹਨਾ ਸਭ।
ਰਾਤ ਹੀ ਵਾਪਸ ਆ ਗਏ ਸੀ ਅਸੀਂ।
ਹਾਂ, ਰਾਤ ਕਿੰਨੇ ਕੁ ਵਜੇ ਆਏ ਸੀ ਬਾਈ ਤੁਸੀਂ?
ਰਾਤ ਅਸੀਂ ਮੰਨ ਲਓ ਜਦੋਂ ਸਾਡੇ ਕੋਲ ਪੈਸੇ ਵਾਪਸ ਜਾ ਵੜੇ, ਮੰਨ ਲਓ ਪੈਂਤੀ ਚਾਲੀ ਮਿੰਟਾਂ ਦੇ ਵਿੱਚ ਹੀ ਵਾਪਸ ਆ ਗਏ ਸੀ ਅਸੀਂ। ਰਾਤ ਹੀ ਵੀ ਦੇਣਾ ਅਸੀਂ ਆਖਿਆ ਬਾਈ
ਅ- ਅੱਛਾ।
ਨਹੀਂ
ਮੁੜ ਕੇ ਬਈ ਇਹਨੂੰ ਤੰਗ ਕਰਨਗੇ ਵੀ ਲੜਨਗੇ ਵੀ ਤੂੰ ਦਿੱਤੇ ਕਿਉਂ, ਵੀ ਉਹਦੇ ਖਾਤੇ ਪਾਉਣਗੇ ਜਾਂ ਜੋ ਵੀ ਹੈ। ਅਸੀਂ ਉਦੋਂ ਹੀ ਆ ਗਏ ਸੀ ਵਾਪਸੀ।
ਹੂੰ। ਅੱਛਾ,
ਅਤੇ ਉਦੋਂ ਨੂੰ ਵੀਡੀਓ ਵਾਇਰਲ ਹੋ ਗਈ ਸੀ ਬਾਈ ਉਹਨਾਂ ਨੇ ਵੀਡੀਓ ਉਦੋਂ ਨੂੰ ਉਦੋਂ ਪਹਿਲਾਂ ਪਾ ਤੀ ਸੀਗੀ।
ਠੀਕ ਹੈ ਜੀ। ਹੁਣ ਕੀ ਕਹਿਣਾ ਬਈ?
ਹਾਂਜੀ।
ਬਾਈ, ਮੈਂ ਕਹਿੰਦਾ ਵੀ ਜਿਹੜਾ ਹੁਣ ਸਾਡਾ ਬਣਦਾ ਹੱਕ ਆ, ਇਹਨੂੰ ਦਿੱਤਾ ਜਾਵੇ।
ਠੀਕ ਹੈ।
ਹਾਂ, ਟ੍ਰੇਨ।
ਚਲੋ, ਤੇ ਬਾਕੀ ਇਹ ਬਾਈ ਵੀਡੀਓ ਆਪਣਾ ਮਤਲਬ ਪਾਉਣ ਦਾ ਮਕਸਦ ਇਹ ਸੀਗਾ ਵੀ ਜਿਹੜਾ ਇਹ ਮਤਲਬ ਅਹ ਸਮਝ ਲਓ ਕਲੇਸ਼ ਚੱਲੀ ਜਾਂਦਾ ਹੈ, ਲੜਾਈ ਝਗੜਾ ਸੋਸ਼ਲ ਮੀਡੀਆ ਦੇ ਉੱਪਰ, ਵੀ ਉਹ ਇੱਥੇ ਕਲੋਜ਼ ਹੋ ਜਾਵੇ, ਵੀ ਜਿਹੜੀ ਬਾਈ ਵਰਗਿਆਂ ਦੀ ਗੱਲਬਾਤ ਆ ਨਿਬੜ ਗਈ ਹੈ, ਚਾਹੇ ਗਲਤੀ ਲਾ ਲਓ, ਚਾਹੇ ਗਲਤ ਫਹਿਮੀ ਲਾ ਲਓ ਜਾਂ ਕੁਝ ਵੀ ਲਾ ਲਓ ਹਨਾ, ਉਹ ਗੱਲਬਾਤ ਇੱਥੇ ਬਾਈ ਵਰਗਿਆਂ ਨੇ ਆਪਣੀ ਕਲੀਅਰ ਕਰ ਦਿੱਤੀ ਹੈ। ਤੇ ਵੀਡੀਓ ਸ਼ੇਅਰ ਕਰ ਦਿਓ ਜੀ, ਧੰਨਵਾਦ।